ਚੰਡੀਗੜ੍ਹ ਕਿਸਾਨ ਮੋਰਚੇ ਦੀ ਆਮਦ ਨੂੰ ਲੈ ਕੇ ਜਿੱਥੇ ਸਮੁੱਚੇ ਪੰਜਾਬ ਭਰ ਦੇ ਵਿੱਚ ਪੁਲਿਸ ਵਿਭਾਗ ਵੱਲੋਂ ਜਿਹੜੀਆਂ ਡੱਕਾਂ ਨੇ ਵੱਖੋ-ਵੱਖ ਮਾਰਗਾਂ ਤੇ, ਜੋ ਕਿਸਾਨ ਬ- ਜਥੇਬੰਦੀਆਂ ਦੇ ਜਥੇ ਨੇ ਜੋ ਚੰਡੀਗੜ੍ਹ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੂੰ ਰੋਕਿਆ ਜਾ ਰਿਹਾ ਵੱਖੋ-ਵੱਖ ਮਾਰਗਾਂ ਤੇ ਨਾਕਿਆਂ ਦੇ ਉੱਪਰ। ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿੱਥੇ ਅ, ਜ਼ਿਲ੍ਹਾ ਪੁਲਿਸ ਹੈੱਡਕੁਆਟਰ ਗੁਰਦਾਸਪੁਰ ਤੇ ਭਾਰਤੀ ਕਿਸਾਨ ਯੂਨੀਅਨ ਅ, ਏਕਤਾ ਉਗਰਾਹਾਂ ਅਤੇ ਪੁਲਿਸ ਦਰਮਿਆਨ ਤਿੱਖੀਆਂ ਝੜਪਾਂ ਜਿਹੜੀਆਂ ਸੀ ਦੇਰ ਰਾਤ ਸਾਹਮਣੇ ਆਈਆਂ ਸਨ, ਉੱਥੇ ਅਸੀਂ ਉੱਥੇ ਹੀ ਅੱਜ ਵੀ ਅੱਜ ਵੀ ਤੁਹਾਨੂੰ ਦੱਸ ਦਈਏ ਕਿ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਜਿੱਥੋਂ ਜ਼ਿਲ੍ਹਾ ਗੁਰਦਾਸਪੁਰ ਦੀ ਹੱਦਬਸਤ ਖਤਮ ਹੁੰਦੀ ਹੈ ਤੇ ਹੁਸ਼ਿਆਰਪੁਰ ਦੀ ਸ਼ੁਰੂ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਦੋਵਾਲ ਨਾਕਾ ਪੁਰਾਣਾ ਸ਼ਾਲਾ ਥਾਣੇ ਦੀ ਹਦੂਦ ਦੇ ਵਿੱਚ ਦੋਵਾਲ ਨਾਕੇ ਦੇ ਉੱਪਰ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੋ ਜਥਾ ਹੈ ਬੀਬੀ ਦਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਜੋ ਕੂ- ਕੂਚ ਕਰਨ ਦੀ ਚੰਡੀਗੜ੍ਹ ਨੂੰ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਇੱਥੇ ਰੋਕ ਦਿੱਤਾ ਗਿਆ। ਸੋ ਅ, ਜਥੇਬੰਦੀ ਦੇ ਆਗੂਆਂ ਵੱਲੋਂ, ਜਥੇਬੰਦੀ ਦੇ ਨਾਲ ਜੁੜੇ ਹੋਏ ਕਿਸਾਨਾਂ ਵੱਲੋਂ ਜੰਮ ਕੇ ਪੰਜਾਬ ਸਰਕਾਰ ਖਿਲਾਫ, ਪੁਲਿਸ ਪ੍ਰਸ਼ਾਸਨ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਇਸ ਨਾਅਰੇਬਾਜ਼ੀ ਦੇ ਚੱਲਦਿਆਂ, ਇਸ ਰੋਸ ਪ੍ਰਦਰਸ਼ਨ ਦੇ ਚੱਲਦਿਆਂ ਜੋ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜੰਮ ਕੇ ਨਾਅਰੇਬਾਜ਼ੀ ਹੋ ਰਹੀ ਹੈ। ਸੋ ਅ, ਅਗਵਾਈ ਕਰ ਰਹੇ ਨੇ ਜੋ ਇਸ ਅ, ਪ੍ਰਦਰਸ਼ਨਕਾਰੀਆਂ ਦੇ ਮੇਰੇ ਵੀਰ ਜੀ ਨੇ, ਬਲਾਕ ਪ੍ਰਧਾਨ ਨੇ, ਜੋ ਅ, ਜ਼ੋਨ ਪ੍ਰਧਾਨ ਨੇ, ਮਾਫ ਕਰਨਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸੋ ਇਹ ਜੋ ਅੱਜ ਦਾ ਵਰਤਾਰਾ, ਜਿਵੇਂ ਬੀਤੇ ਦਿਨ ਤੋਂ ਫੜੋ ਫੜਾਈ ਦਾ, ਗ੍ਰਿਫਤਾਰੀਆਂ ਦਾ, ਨਜ਼ਰਬੰਦੀਆਂ ਦਾ ਜੋ ਸਿਲਸਿਲਾ ਪੁਲਿਸ ਵੱਲੋਂ ਜਾਰੀ ਸੀ, ਤੇ ਅੱਜ ਫਿਰ ਜੋ ਅ, ਚੰਡੀਗੜ੍ਹ ਨੂੰ ਅ, ਰਵਾਨਾ ਹੋਣ ਦੌਰਾਨ ਸਮੁੱਚੇ ਪੰਜਾਬ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਦੇ ਜਥਿਆਂ ਨੂੰ ਰੋਕ ਦਿੱਤਾ ਗਿਆ, ਇਸ ਨੂੰ ਕਿਵੇਂ ਦੇਖਦੇ ਹੋ?
ਸਾਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਅਸੀਂ ਪੰਜਾਬ ਦੇ ਨਿਵਾਸੀ ਨਹੀਂ ਹੁੰਦੇ, ਅਸੀਂ ਕੋਈ ਬਾਹਰੋਂ ਆਏ ਲੋਕ ਆ ਜਿਨ੍ਹਾਂ ਨੂੰ ਆਪਣੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਜਾਣ ਦਾ ਅਧਿਕਾਰ ਨਹੀਂ ਰਿਹਾ। ਪਹਿਲੇ ਤਾਂ ਮੋਦੀ ਨੇ ਦਿੱਲੀ ਰੋਕਿਆ ਸੀਗਾ ਤੇ ਇਹ ਸਾਨੂੰ ਟੱਕਰਿਆ ਗੋਦਾ ਵੀ ਪਿਓ, ਇਹਨੇ ਸਾਨੂੰ ਪੰਜਾਬ ਦੇ ਵਿੱਚ ਹੀ ਸਾਨੂੰ ਗੁਲਾਮ ਬਣਾ ਕੇ ਰੱਖਤਾ, ਸਾਨੂੰ ਰੋਕ ਕੇ ਰੱਖਤਾ, ਸਾਨੂੰ ਅਸੀਂ ਆਪਣੀ ਕੋਈ ਗੱਲ ਨਹੀਂ ਰੱਖ ਸਕਦੇ ਹੈਗੇ, ਕਿਉਂਕਿ ਇਹ ਧਰਨਾ ਕੋਈ ਨਵਾਂ ਸੀ। ਪੰਜ ਦਿਨ ਪਹਿਲੇ ਵੀ ਅਸੀਂ ਚੰਡੀਗੜ੍ਹ ਧਰਨਾ ਲਾਇਆ, ਸ਼ਾਂਤੀਪੂਰਵਕ ਤਰੀਕੇ ਨਾਲ ਧਰਨਾ ਲਾਇਆ। ਚੰਡੀਗੜ੍ਹ ਵਿੱਚ ਕਿਸੇ ਨੂੰ ਅਸੀਂ ਤੰਗ ਨਹੀਂ ਕੀਤਾ, ਕਿਸੇ ਨੂੰ ਅਸੀਂ ਪਰੇਸ਼ਾਨ ਨਹੀਂ ਕੀਤਾ, ਤੇ ਹੁਣ ਸਾਨੂੰ ਰੋਕ ਕੇ ਕੀ ਨਿਕਲ ਜੂਗਾ? ਇਹ ਕਿਤੇ ਨਾ ਕਿਤੇ ਗੁੱਸਾ ਵਾ ਭਗਵੰਤ ਮਾਨ ਦਾ, ਉਹ ਮਤਲਬ ਆਪਣੀ ਮੈਂ ਦੇ ਵਿੱਚ ਆ ਗਿਆ ਕਿ ਮੈਂ ਜਿਹੜਾ ਮੁੱਖ ਮੰਤਰੀ ਆ, ਮੇਰੇ ਅੱਗੇ ਕੋਈ ਖਲੋ ਨਹੀਂ ਸਕਦਾ।
ਜ਼ਿਲ੍ਹਾ ਗੁਰਦਾਸਪੁਰ ਤੋਂ ਤੁਹਾਡੀ ਜਥੇਬੰਦੀ ਤੋਂ ਇਲਾਵਾ ਜਾਂ ਤੁਹਾਡੀ ਜਥੇਬੰਦੀ ਦੇ ਨਾਲ ਜੁੜੀ ਹੋਈ ਜਿੰਨੇ ਵੱਖੋ-ਵੱਖ ਜ਼ੋਨ ਨੇ, ਕਿਸੇ ਵੀ ਜ਼ੋਨ ਤੋਂ ਕੋਈ ਇਸ ਤਰ੍ਹਾਂ ਦਾ ਜਥਾ ਹੈਗਾ ਜਿਹੜਾ ਚੰਡੀਗੜ੍ਹ ਨੂੰ ਰਵਾਨਾ ਹੋ ਗਿਆ?
ਨਹੀਂ ਜੀ, ਜਿੰਨੇ ਵੀ ਰਵਾਨੇ ਵੱਖੋ ਵੱਖ ਥਾਂ ਤੇ ਰੋਕ ਲਿਆ ਉਹਨਾਂ ਨੇ, ਜਿੱਥੇ ਵੀ ਕੋਈ ਮਿਲਿਆ ਪੁਲਿਸ ਨੇ ਆਪਣੀ ਪ- ਪੂਰੀ ਤਰੀਕੇ ਨਾਲ, ਚਿੱਟੇ ਵਾਲੇ ਭਾਵੇਂ ਰੁਕਣ ਨਾ ਰੁਕਣ, ਪਰ ਕਿਸਾਨਾਂ ਨੂੰ ਰੋਕ ਲਿਆ ਜਿੱਥੇ ਜਿੱਥੇ ਵੀ ਉਹ ਗਏ ਆ।
ਠੀਕ ਹੈ, ਸੋ ਜਥੇਬੰਦੀਆਂ ਦੇ ਆਗੂਆਂ ਵੱਲੋਂ ਹੁਣ ਕੀ ਕਾਲਾਂ ਨੇ, ਕੀ ਰੂਪਰੇਖਾ ਤੁਹਾਡੀ ਅਗਲੀ?
ਦੇਖੋ ਜੀ, ਸਾਨੂੰ ਜਿਹੜੀ ਅੱਜ ਦੀ ਰੂਪਰੇਖਾ ਸੀਗੀ ਵੀ ਜਿੱਥੇ ਤੁਹਾਨੂੰ ਰੋਕਣਗੇ ਤੁਸੀਂ ਸ਼ਾਂਤੀਪੂਰਨ ਤਰੀਕੇ ਨਾਲ ਬਹਿ ਜਾਣਾ ਪਰ ਪ੍ਰਦਰਸ਼ਨ ਕਰਨਾ। ਅਗਲਾ ਅਸੀਂ ਇੰਤਜ਼ਾਰ ਕਰਦੇ ਪਏ ਹਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ, ਜਿਹੜੀ ਵੀ ਕਾਲ ਆਊਗੀ ਸੜਕਾਂ ਰੋਕਣ ਦੀ ਆਊਗੀ ਤੇ ਸੜਕਾਂ ਵੀ ਰੋਕਾਂਗੇ। ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਆਗੂਆਂ ਨੂੰ ਰਿਹਾ ਕਰਾਉਣ ਦੀ ਗਤੀਵਿਧੀ ਜਿਹੜੀ ਆ ਉਹ ਸਾਡੀ ਇੱਦਾਂ ਹੀ ਜਾਰੀ ਰਹੂਗੀ ਕਿਸੇ ਨਾ ਕਿਸੇ ਤਰੀਕੇ ਨਾਲ।
ਸੋ ਇਸ ਜਥੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਹਿਲਾਵਾਂ ਨੇ ਜਿਹੜੀਆਂ ਉਹ ਵੀ ਮੌਜੂਦ ਨੇ, ਉਹਨਾਂ ਦੀ ਅਗਵਾਈ ਕਰ ਰਹੇ ਨੇ ਜ਼ਿਲ੍ਹਾ ਆਗੂ ਨੇ ਬੀਬੀ ਦਵਿੰਦਰ ਕੌਰ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨੂੰ ਜੋ ਪੁਲਿਸ ਵੱਲੋਂ ਰੋਕਾਂ ਲਗਾਈਆਂ ਜਾ ਰਹੀਆਂ ਨੇ, ਗ੍ਰਿਫਤਾਰੀ ਇਸ ਜਥੇਬੰਦੀ ਦੇ ਜੋ ਆਗੂ ਨੇ ਗੁਰਪ੍ਰਤਾਪ, ਉਹਨਾਂ ਨੂੰ ਦੀ ਗ੍ਰਿਫਤਾਰੀ ਨੂੰ ਲੈ ਕੇ ਰਾਤ ਵੀ ਜਿਹੜੀਆਂ ਤਿੱਖੀਆਂ ਝੜਪਾਂ ਹੋਈਆਂ ਸੀ, ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਵੇਖੋ, ਇਹਦੇ 'ਚ ਤਾਂ ਪੂਰਾ ਗੁਲਾਮੀ ਦਾ ਅਹਿਸਾਸ ਜਿਹੜਾ ਸਰਕਾਰ ਵੱਲੋਂ ਕਰਾਇਆ ਜਾ ਰਿਹਾ। ਹੁਣ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਦਿੱਲੀ ਮੋਦੀ ਦੀ ਹੋ ਗਈ ਤੇ ਚੰਡੀਗੜ੍ਹ ਜਿਹੜਾ ਉਹ ਭਗਵੰਤ ਮਾਨ ਦੀ ਜਾਇਦਾਦ ਬਣ ਗਿਆ, ਤੇ ਅਸੀਂ ਸਿਰਫ ਇੱਕ ਵੋਟਰ ਬੈਂਕ ਹੀ ਰਹਿ ਗਏ ਆ ਵੀ ਜਿਨ੍ਹਾਂ ਨੂੰ ਵਰਤ ਲਿਆ ਤੇ ਮੁੜ ਕੇ ਛੱਡ ਦਿੱਤਾ। ਤੇ ਹੈਰਾਨਗੀ ਇਸ ਗੱਲ ਦੀ ਆ ਵੀ ਜੇਕਰ ਅਸੀਂ ਆਪਣੀ ਰਾਜਧਾਨੀ 'ਚ ਜਾ ਕੇ ਗੱਲ ਨਹੀਂ ਕਰਨ ਰੱਖ ਸਕਦੇ, ਨਾ ਸਾਡਾ ਮੁੱਖ ਮੰਤਰੀ ਸਾਡੀ ਗੱਲ ਸੁਣਨ ਨੂੰ ਤਿਆਰ ਹੈ, ਤੇ ਫਿਰ ਇੱਕ ਰਸਤਾ ਹੋਰ ਆ। ਅਸੀਂ ਤੇ ਕਹਿੰਦੇ ਸਰਕਾਰ ਉਸ ਪਾਸੇ ਵੱਲ ਨੂੰ ਧਿਆਨ ਕਰ ਲੈ ਵੀ ਸਾਨੂੰ ਪਾਕਿਸਤਾਨ ਵਾਲੇ ਪਾਸੇ ਨੂੰ ਤੋਰ ਦੇ ਵੀ ਜਾਓ ਉੱਧਰ ਨੂੰ, ਕਿਉਂਕਿ ਅੱਜ ਤਾਂ ਬਿਲਕੁਲ ਇੱਦਾਂ ਲੱਗਦਾ ਵੀ ਜਿੱਦਾਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਦਿੱਲੀ ਨਹੀਂ ਜਾ ਸਕਦੇ ਵੀ ਉਹ ਉੱਥੇ ਪਤਾ ਨਹੀਂ ਕੀ ਹੋ ਜਾਣਾ, ਤੇ ਅੱਜ ਚੰਡੀਗੜ੍ਹ ਜਾਣ ਤੋਂ ਰੋਕਣ ਤੇ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕਰਕੇ ਇੱਦਾਂ ਹੀ ਸਭ ਨੂੰ, ਕਿਉਂਕਿ ਸਾਡੇ ਸੂਬੇ ਵੱਲੋਂ ਕਾਲ ਸੀ ਵੀ ਜਿੱਥੇ ਵੀ ਪ੍ਰਸ਼ਾਸਨ ਰੋਕਦਾ ਕਲੈਸ਼ ਨਹੀਂ ਕਰਨਾ, ਪਰ ਇੱਕ ਸਾਈਡ ਤੇ ਤੁਸੀਂ ਬੈਠ ਜਾਣਾ ਤਾਂ ਕਿ ਲੋਕ ਪਰੇਸ਼ਾਨ ਨਾ ਹੋ। ਤੇ ਜੇ ਲੋਕ ਪਰੇਸ਼ਾਨ ਹੁੰਦੇ ਨੇ ਫਿਰ ਉਹ ਕਿਸਾਨ ਜਥੇਬੰਦੀਆਂ ਤੇ ਕਿੰਤੂ ਪਰੰਤੂ ਕਰਦੇ ਆ। ਤੇ ਜਿਹੜਾ ਰਾਤ ਵਰਤਾਰਾ ਵਾਪਰਿਆ ਉਹਦੇ ਵਿੱਚ ਪ੍ਰਸ਼ਾਸਨ ਨੇ ਜੋ ਧੱਕੇਸ਼ਾਹੀ ਜਿਹੜੀ ਕਿ ਉੱਥੋਂ ਦੀ ਮਰਦਾਨਾ ਪੁਲਿਸ ਸੀ, ਉਹਨਾਂ ਵੱਲੋਂ ਔਰਤਾਂ ਤੇ ਜਿਵੇਂ ਹੱਥ ਚੁੱਕਿਆ ਗਿਆ, ਉਹਨਾਂ ਦੇ ਵਾਲ ਪੁੱਟੇ ਗਏ, ਗਾਲੀ ਗਲੋਚ ਕੀਤਾ ਗਿਆ। ਹੋ ਸਕਦਾ ਕਿ ਕਵਰੇਜ ਮੀਡੀਆ ਰਾਹੀਂ ਨਾ ਹੋਈ ਹੋਏ, ਪਰ ਬੀਬੀਆਂ ਨੇ ਉੱਥੇ ਤੁਹਾਨੂੰ ਆਪਣੇ ਹਾਲਾਤ ਵਿਖਾਏ ਸੀ ਤੇ ਉੱਥੇ ਜਿਹੜੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਆ ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਗੁਰਦਾਸਪੁਰ ਨੂੰ ਤੇ ਉਹ ਚੀਜ਼ ਨੂੰ ਉੱਥੇ ਰੱਖਾਂਗੇ ਵੀ ਇਹ ਦੱਸੋ ਵੀ ਇਹ ਕਿਹੜਾ ਤੁਹਾਡੀ ਕਾਨੂੰਨ ਦੀ ਉਲੰਘਣਾ ਨਹੀਂ ਸੀ ਹੋ ਰਹੀ। ਜੇਕਰ ਕਿਸਾਨ ਜਾਂ ਚੰਡੀਗੜ੍ਹ ਜਾਂਦੇ ਨੇ ਤੇ ਕਾਨੂੰਨ ਦੀ ਉਲੰਘਣਾ ਹੁੰਦੀ ਆ, ਤੇ ਤੁਹਾਡੇ ਵਰਦੀਧਾਰੀ ਜਿਹੜੇ ਹੈਗੇ ਨੇ ਮੁਲਾਜ਼ਮ ਉਹ ਜੋ ਕਰ ਰਹੇ ਨੇ ਉਹ ਵਰਤਾਰਾ ਸਹੀ ਆ?
ਸੋ ਅੱਜ ਦੇ ਇਸ ਸਾਰੇ ਸਿਲਸਿਲੇ ਦੇ ਵਿਚਾਲੇ ਜੋ ਰੋਕਾਂ ਲਗਾਈਆਂ ਜਾ ਰਹੀਆਂ ਨੇ ਜਾਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਇਹਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਬਿਆਨ ਆਉਂਦਾ ਤਾਜ਼ਾ ਕਿ ਇਹ ਧਰਨੇ ਪ੍ਰੋਟੈਸਟ ਨੇ ਜਿਹੜੇ, ਇਹਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਵੱਧਦੀ ਆ, ਲੋਕ ਪਰੇਸ਼ਾਨ ਹੁੰਦੇ, ਰਾਹਗੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਜਿਵੇਂ ਲੰਬੇ ਸਮੇਂ ਤੋਂ ਧਰਨੇ ਪ੍ਰੋਟੈਸਟ ਚੱਲ ਰਹੇ ਨੇ ਤੇ ਰਾਹ ਜਿਹੜਾ ਕਿਸਾਨਾਂ ਨੂੰ ਕੋਈ ਹੋਰ ਅਖਤਿਆਰ ਕਰਨਾ ਚਾਹੀਦਾ।
ਵੇਖੋ, ਜੇ ਲੋਕਾਂ ਨੂੰ ਪਰੇਸ਼ਾਨ ਕਰਨਾ ਹੁੰਦਾ ਤੇ ਅੱਜ ਵੀ ਅਸੀਂ ਜਿੱਦਾਂ ਆਏ ਸੀ ਰਸਤਾ ਬੰਦ ਕਰ ਹੀ ਸਕਦੇ ਸੀ। ਜੋ ਸੂਬੇ ਦੀ ਕਾਲ ਸੀ ਕਿ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਕਿਉਂਕਿ ਸਰਕਾਰ ਦੀ ਮਨਸ਼ਾ ਕਿ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਉਹ ਬਦਨਾਮ ਕੀਤਾ ਜਾਏ। ਪਰ ਸਾਡੇ ਵੀ ਆਗੂ ਜਿਹੜੇ ਉਹ ਬਹੁਤ ਸੂਝਵਾਨ ਨੇ, ਉਹਨਾਂ ਨੇ ਉਸੇ ਟਾਈਮ ਹੀ ਇਸ ਚੀਜ਼ ਨੂੰ ਸਮਝਦਿਆਂ ਹੋਇਆ ਇਹ ਕਿਹਾ ਵੀ ਕਿਸੇ ਨੇ ਵੀ ਰੋਡ ਕੋਈ ਕਲੋਜ਼ ਨਹੀਂ ਕਰਨਾ, ਸਭ ਨੇ ਇੱਕ ਸਾਈਡ 'ਤੇ ਬਹਿਣਾ। ਲੇਕਿਨ ਜੇਕਰ ਸਰਕਾਰ ਸ਼ਾਮ ਤੱਕ ਸਾਡੇ ਆਗੂਆਂ ਨੂੰ ਰਿਹਾ ਨਹੀਂ ਕਰਦੀ ਤੇ ਉਸ ਤੋਂ ਬਾਅਦ ਕੋਈ ਨਾ ਕੋਈ ਜਿਹੜੀ ਨਵੀਂ ਵਿਉਂਤਬੰਦੀ ਉਹ ਉਲੀਕੀ ਜਾਏਗੀ, ਫਿਰ ਉਹਦੇ ਅਨੁਸਾਰ ਜੋ ਸਾਨੂੰ ਕਾਲ ਆਏਗੀ ਆਪਾਂ ਉਸੇ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ।
ਇਹ ਸਨ ਬੀਬੀ ਦਵਿੰਦਰ ਕੌਰ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੇ ਸੂਬੇ ਦੇ ਵਿੱਚ ਜਿਹੜਾ ਪੂਰੀ ਤਰ੍ਹਾਂ ਮੁੱਖ ਮੰਤਰੀ ਪੰਜਾਬ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਪਹਿਲਾਂ ਜਦੋਂ ਦਿੱਲੀ ਕੂਚ ਦੇ ਦੌਰਾਨ ਮੋਦੀ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ, ਜੋ ਦਿੱਲੀ ਰਾਜਧਾਨੀ ਹੈ ਉੱਥੇ ਨਹੀਂ ਸੀ ਜਾਣ ਦਿੱਤਾ ਜਾ ਰਿਹਾ, ਤੇ ਹੁਣ ਜੋ ਪੰਜਾਬ ਦੀ ਸਰਕਾਰ ਹੈ ਜਾਂ ਪੰਜਾਬ ਪੁਲਿਸ ਹੈ ਉਹਨਾਂ ਵੱਲੋਂ ਚੰਡੀਗੜ੍ਹ ਜੋ ਪੰਜਾਬ ਦੀ ਰਾਜਧਾਨੀ ਹੈ ਉੱਥੇ ਜਾਣ ਤੋਂ ਵੀ ਰੋਕਿਆ ਜਾ ਰਿਹਾ। ਸੋ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਬੇਸ਼ੱਕ ਇੱਧਰ ਜੋ ਧਰਨਾਕਾਰੀ ਨੇ ਇੱਕ ਸਾਈਡ ਤੇ ਸ਼ਾਂਤਮਈ ਢੰਗ ਦੇ ਨਾਲ ਬੈਠੇ ਹੋਏ ਨੇ, ਉਧਰ ਜੋ ਪੁਲਿਸ ਦੇ ਸੁਰੱਖਿਆ ਘੇਰੇ ਦੇ ਦੌਰਾਨ ਵੀ ਜੋ ਆਵਾਜਾਈ ਹੈ ਬਿਲਕੁਲ ਨਿਰੰਤਰ ਜਾਰੀ ਹੈ। ਉਹ ਚਾਹੇ ਆਮ ਆਵਾਜਾਈ ਹੋਵੇ, ਚਾਹੇ ਉਹ ਜਿਵੇਂ ਚੋਲਾ ਸਾਹਿਬ ਦੇ ਮੇਲੇ ਤੋਂ ਪਰਤ ਰਹੀਆਂ ਸੰਗਤਾਂ ਹੋਣ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਜੋ ਸੰਗਤਾਂ ਨੇ ਚੋਲਾ ਸਾਹਿਬ ਦੇ ਮੇਲੇ ਤੋਂ ਵਾਪਸੀ ਪਰਤ ਰਹੀਆਂ ਨੇ। ਇਸ ਤੋਂ ਇਲਾਵਾ ਆਮ ਆਵਾਜਾਈ ਜਿਹੜੀ ਦੋਵਾਲ ਨਾਕੇ ਤੇ, ਤੁਹਾਨੂੰ ਦੱਸ ਦਈਏ ਦੁਬਾਰਾ ਕਿ ਦੋਵਾਲ ਨਾਕਾ ਜ਼ਿਲ੍ਹਾ ਗੁਰਦਾਸਪੁਰ ਦਾ ਪੁਰਾਣਾ ਸ਼ਾਲਾ ਥਾਣਾ ਅਧੀਨ, ਪੁਰਾਣਾ ਸ਼ਾਲਾ ਥਾਣਾ ਦੀ ਹਦੂਦ ਦੇ ਵਿੱਚ ਜੋ ਆਵਾਜਾਈ ਹੈ, ਆਵਾਜਾਈ ਬਿਲਕੁਲ ਜਾਰੀ ਹੈ। ਇੱਧਰ ਦੂਰ ਤੱਕ ਜਿਹੜਾ ਇਸ ਧਰਨਾਕਾਰੀਆਂ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਸੁਰੱਖਿਆ ਘੇਰੇ ਦੇ ਰੂਪ ਦੇ ਵਿੱਚ ਇੱਕ ਚੈਨ ਘੇਰਾ ਬਣਾਇਆ ਹੋਇਆ। ਸੋ ਇਹ ਸ਼ਾਂਤਮਈ ਢੰਗ ਦੇ ਨਾਲ ਜੋ ਇੱਥੇ ਜੋ ਬੈਠੇ ਆਪਣਾ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ, ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਸੋ ਆਗੂਆਂ ਦਾ ਕਹਿਣਾ ਕਿ ਜੋ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪੂਰੀ ਤਰ੍ਹਾਂ ਇੱਕ ਗੁਲਾਮੀ ਦਾ ਜਿਹੜਾ ਅਹਿਸਾਸ ਕਰਾਇਆ ਜਾ ਰਿਹਾ, ਪਰ ਉਹ ਲੋਕਾਂ ਦੀ ਜਿਹੜਾ ਪਰੇਸ਼ਾਨੀ ਦਾ ਸਬਬ ਬਿਲਕੁਲ ਨਹੀਂ ਮੰਨ ਰਹੇ। ਜੋ ਐਸਕੇਐਮ ਦੀ ਕਾਲ ਦੇ ਤਹਿਤ ਕਿਸਾਨ ਜਥੇਬੰਦੀਆਂ ਦੇ ਜਿਹੜੇ ਉਹਨਾਂ ਦੇ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਸ਼ਾਂਤਮਈ ਢੰਗ ਦੇ ਨਾਲ ਜੋ ਬੈਠ ਕੇ ਉਹ ਪ੍ਰਦਰਸ਼ਨ ਕਰ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਉਹਨਾਂ ਦੀ ਜਥੇਬੰਦੀ ਦਾ ਹੁਕਮ ਹੋਵੇਗਾ ਉਸੇ ਤਹਿਤ ਹੀ ਜੋ ਆਪਣੀ ਅਗਲੀ ਰੂਪਰੇਖਾ ਉਹ ਉਲੀਕਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।